ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ Drishti ਚੈਨਲ, ਜਿਸ ਤੇ ਮੈਂ ਗੁਰਮੀਤ ਸਿੰਘ ਐਡਵੋਕੇਟ ਪੱਟੀ ਤੁਹਾਡੀ ਖਿਦਮਤ ਵਿੱਚ ਹਾਜ਼ਰ ਹਾਂ। ਅੱਜ ਅਸੀਂ ਪਹਿਲਾਂ ਵੀ ਵੀਡੀਓ ਦੇ ਚੁੱਕੇ ਹਾਂ, ਜਿਸ ਦੇ ਵਿੱਚ ਰਾਜਨੀਤਿਕ ਤੇ ਇੰਟਰਨੈਸ਼ਨਲ ਤੇ ਅੰਤਰਰਾਸ਼ਟਰੀ ਮਾਮਲਿਆਂ ਦੇ ਉੱਤੇ ਚਰਚਾ ਕੀਤੀ ਹੈ। ਮੇਰੇ ਵਿਚਾਰ 'ਚ ਆਇਆ ਸੀਗਾ ਕਿ ਆਪਾਂ ਨੂੰ ਇਹ ਵੇਖਣ ਦੀ ਲੋੜ ਹੈ ਕਿ ਭਾਰਤ ਵਿੱਚ ਅਸਲੀਅਤ ਤੌਰ ਤੇ ਬਿਊਰੋਕਰੇਟਸ, ਪ੍ਰਸ਼ਾਸਨਿਕ ਅਧਿਕਾਰੀਆਂ, ਕਰਮਚਾਰੀਆਂ ਅਤੇ ਰਾਜਨੀਤਿਕਾਂ ਦੇ ਵਿੱਚ ਅਨੁਸ਼ਾਸਨਹੀਣਤਾ ਕਿਉਂ ਹੈ? ਸੱਚ ਕਹਿਣ ਦੇ ਨਾਲ ਪ੍ਰੋਬਲਮ ਤੇ ਬੜੀ ਆਉਂਦੀ ਹੈ, ਕਿਉਂਕਿ ਰਾਜ ਸੱਤਾ ਵਿੱਚ ਬੈਠੇ ਹੋਏ ਤਾਕਤਵਰ ਮਨੁੱਖ ਆਪਣੀਆਂ ਜ਼ਿੰਮੇਵਾਰੀਆਂ ਨੂੰ ਤੇ ਭਾਵੇਂ ਨਾ ਸੰਭਾਲਣ, ਜਵਾਬਦੇਹ ਨਾ ਹੋਣ, ਪਾਰਦਰਸ਼ੀ ਨਾ ਹੋਣ, ਕੰਮਕਾਜ ਵੱਲ, ਵਿਕਾਸ ਵੱਲ ਧਿਆਨ ਭਾਵੇਂ ਨਾ ਦੇਣ, ਪਰ ਉਹ ਅਜਿਹੀਆਂ ਖੇਡਾਂ ਜ਼ਰੂਰ ਖੇਡ ਸਕਦੇ ਨੇ ਜਿਨ੍ਹਾਂ ਦੇ ਨਾਲ ਉਹ ਜੋ ਵੀ ਜਿਹੜਾ ਵੀ ਬੰਦਾ ਇਹਨਾਂ ਵਿਸ਼ਿਆਂ ਦੇ ਉੱਤੇ ਗੱਲ ਕਰਦਾ ਹੈ, ਉਹਦੇ ਉਹਦੇ ਨਾਲ ਉਹ ਪੰਗਾ ਜ਼ਰੂਰ ਲੈ ਸਕਦੇ ਆ। ਸਭ ਤੋਂ ਪਹਿਲੀ ਗੱਲ ਵੇਖਣ ਵਿੱਚ ਆਈ ਆਵੇਗੀ ਕਿ ਜਿਹੜੀਆਂ ਸ਼ਕਤੀਆਂ ਭਾਰਤ ਨੂੰ, ਭਾਰਤ ਦੇ ਸੰਵਿਧਾਨ ਨੂੰ, ਭਾਰਤ ਦੇ ਕਾਨੂੰਨ ਨੂੰ ਤੇ ਭਾਰਤ ਦੇ ਪ੍ਰਸ਼ਾਸਨ ਨੂੰ ਸੰਭਾਲਣ ਵਾਸਤੇ ਲਾਈਆਂ ਗਈਆਂ ਸੀ, ਉਹ ਸਾਰੀਆਂ ਪੜ੍ਹੀਆਂ ਲਿਖੀਆਂ, ਚੰਗੇ ਚੰਗੇ ਕੁਆਲੀਫਾਈਡ ਆਈਏਐਸ ਅਫਸਰ, ਆਈਪੀਐਸ ਅਫਸਰ, ਆਈਸੀਐਸ ਅਫਸਰ, ਆਈਐਫਐਸ ਅਫਸਰ ਅਤੇ ਹੋਰ ਸਾਰੀਆਂ ਪੋਸਟਾਂ, ਜੱਜਿਸ ਜਿਹੜੇ ਨੇ, ਉਹਨਾਂ ਦੀ ਨਿਯੁਕਤੀਆਂ ਕੀਤੀਆਂ ਜਾਂਦੀਆਂ ਨੇ, ਜਿਨ੍ਹਾਂ ਤੋਂ ਆਸ ਕੀਤੀ ਜਾਂਦੀ ਹੈ ਕਿ ਉਹ ਭਾਰਤ ਦੇ ਸੰਵਿਧਾਨ ਨੂੰ, ਕਾਨੂੰਨ ਨੂੰ ਅਤੇ ਨਿਯਮਾਂ ਨੂੰ ਪੂਰੀ ਇਮਾਨਦਾਰੀ ਨਾਲ ਲਾਗੂ ਕਰਨਗੇ। ਪਰ ਵੇਖਣ ਵਿੱਚ ਆਇਆ ਹੈ ਕਿ ਮਨੁੱਖ ਦੇ ਸੁਭਾਅ ਵਿੱਚ ਅਨੁਸ਼ਾਸਨਹੀਣਤਾ ਦਾ ਜਿਵੇਂ ਇੱਕ ਕੀੜਾ ਸਰਲਾਉਣ ਲੱਗ ਪਿਆ ਹੈ। ਸਾਨੂੰ ਆਪਣੇ ਅਹੁਦਿਆਂ ਦੀ, ਆਪਣੇ ਰੁਤਬਿਆਂ ਦੀ ਕੋਈ ਸਾਰ ਨਹੀਂ ਰਹੀ। ਅੱਜ ਦੀ ਤਰੀਕ ਦੇ ਵਿੱਚ ਇਹ ਵੇਖਣ ਵਿੱਚ ਆਇਆ ਕਿ ਮਾਨਸਿਕ ਤੌਰ ਤੇ ਜਿਵੇਂ ਇਹ ਸਾਰੇ ਅਫਸਰ ਸਾਹਿਬਾਨ, ਰਾਜਨੀਤਿਕ ਇੱਕ ਪਾਗਲਪਨ ਦੀ ਅਵਸਥਾ ਦੇ ਵਿੱਚ ਚਲੇ ਗਏ ਨੇ। ਸਾਰੇ ਤੇ ਨਹੀਂ, ਬਹੁਤ ਸਾਰੇ ਅਫਸਰ ਬਹੁਤ ਚੰਗੇ ਵੀ ਨੇ, ਰਾਜਨੀਤਿਕ ਵੀ ਕਈ ਚੰਗੇ ਨੇ, ਜਿਨ੍ਹਾਂ ਦਾ ਜਿਨ੍ਹਾਂ ਦਾ ਵੱਸ ਨਹੀਂ ਚੱਲਦਾ, ਜਿਨ੍ਹਾਂ ਦੀਆਂ ਤਕਰੀਬਨ ਕਦੀ ਬਦਲੀਆਂ ਕੀਤੀਆਂ ਜਾਂਦੀਆਂ ਨੇ, ਕਦੀ ਉਹਨਾਂ ਨੂੰ ਕੋਈ ਅਹੁਦਾ ਨਹੀਂ ਦਿੱਤਾ ਜਾਂਦਾ। ਉਹ ਐਸੇ ਲੋਕ ਹੈਗੇ ਨੇ, ਪਰ ਉਹ ਆਪਣੀ ਇਮਾਨਦਾਰੀ ਨਾਲ, ਆਪਣੇ ਅਨੁਸ਼ਾਸਨ ਦੇ ਨਾਲ ਆਪਣੀ ਕਾਰਗੁਜ਼ਾਰੀ ਨੂੰ ਚਲਾਉਣ ਵਿੱਚ ਸਮਰੱਥ ਤੇ ਭਾਵੇਂ ਨਹੀਂ ਹੋ ਸਕਦੇ, ਪਰ ਫਿਰ ਵੀ ਉਹ ਆਪਣਾ ਪੂਰਾ ਯਤਨ ਕਰਦੇ ਨੇ।
ਆਜ਼ਾਦੀ ਤੋਂ ਬਾਅਦ ਵੇਖਣ ਵਿੱਚ ਆਇਆ ਹੈ ਕਿ ਜਿਵੇਂ ਜਿਵੇਂ ਦੇਸ਼ ਦੀ ਹਾਲਤ ਅਜਿਹੇ ਰਾਜਨੀਤਿਕਾਂ ਦੇ ਹੱਥਾਂ ਦੇ ਵਿੱਚ ਆਈ ਜਿਨ੍ਹਾਂ ਦਾ ਪਿਛੋਕੜ ਅਪਰਾਧੀ, ਸਜ਼ਾਵਾਂ ਕੱਟੀਆਂ ਹੋਈਆਂ ਜਾਂ ਬਹੁਤ ਸਾਰੇ ਘਪਲਿਆਂ ਦੇ ਵਿੱਚ ਫਸੇ ਹੋਏ ਲੋਕ ਨੇ, ਉਹਨਾਂ ਦੇ ਹੱਥ ਵਿੱਚ ਆ ਗਈ ਵਾਗਡੋਰ ਆ ਗਈ, ਤਾਂ ਉਹਨਾਂ ਨੇ ਰਾਜਨੀਤਿਕ ਪਾਵਰ ਨੂੰ ਮਿਸਯੂਜ਼ ਕਰਦਿਆਂ ਹੋਇਆਂ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਬਿਊਰੋਕਰੇਟਸ ਦੇ ਉੱਤੇ ਗਲਬਾ ਪਾ ਲਿਆ। ਉਸ ਗਲਬੇ ਦਾ ਇਹ ਪ੍ਰਭਾਵ ਹੋਇਆ ਕਿ ਬਿਊਰੋਕਰੇਸੀ ਅਨੁਸ਼ਾਸਨਹੀਣ ਹੋ ਗਈ। ਉਹਨਾਂ ਨੇ ਭ੍ਰਿਸ਼ਟਾਚਾਰ ਰਾਜਨੀਤਿਕਾਂ ਵਾਸਤੇ ਕਰਨਾ ਸ਼ੁਰੂ ਕਰਤਾ। ਹੌਲੀ ਹੌਲੀ ਕਰਕੇ ਉਹ ਜਿਹੜਾ ਭ੍ਰਿਸ਼ਟਾਚਾਰ ਆ, ਉਹਨਾਂ ਦੇ ਆਪਣੇ ਨਿੱਜੀ ਸੁਭਾਅ ਦੇ ਦਾ ਵੀ ਇੱਕ ਹਿੱਸਾ ਬਣ ਗਿਆ। ਆਈਏਐਸ ਅਫਸਰ ਬਣਨ ਵਾਸਤੇ, ਆਈਪੀਐਸ ਅਫਸਰ ਬਣਨ ਵਾਸਤੇ, ਵੱਡੇ ਵੱਡੇ ਅਫਸਰ ਬਣਨ ਵਾਸਤੇ, ਸੈਕਟਰੀ ਬਣਨ ਵਾਸਤੇ ਬਹੁਤ ਤਗੜੀਆਂ ਕੁਆਲੀਫਿਕੇਸ਼ਨਾਂ ਦੀ ਲੋੜ ਹੁੰਦੀ ਹੈ, ਬੜੀ ਤਗੜੀ ਟ੍ਰੇਨਿੰਗ ਦੀ ਲੋੜ ਹੁੰਦੀ ਹੈ, ਬੜੇ ਬੜੇ ਕਸਮਾਂ ਖਾਧੀਆਂ ਜਾਂਦੀਆਂ ਨੇ, ਸੰਵਿਧਾਨ ਦੀਆਂ ਕਸਮਾਂ, ਧਰਮ ਦੀਆਂ ਕਸਮਾਂ ਪਾ ਕੇ ਉਹਨਾਂ ਨੂੰ ਇਹਨਾਂ ਅਹੁਦਿਆਂ ਦੇ ਉੱਤੇ ਸੁਸ਼ੋਭਿਤ ਕੀਤਾ ਜਾਂਦਾ ਹੈ। ਪਰ ਵੇਖਣ ਵਿੱਚ ਆਇਆ ਹੈ ਕਿ ਉਹ ਐਸੀਆਂ ਸ਼ਕਤੀਆਂ, ਐਸੇ ਸੁਭਾਅ, ਐਸੇ ਕਿਰਦਾਰ ਪੈਦਾ ਹੋ ਗਏ ਜਿਨ੍ਹਾਂ ਦੇ ਉੱਤੇ ਇਹਨਾਂ ਸਹੁੰਆਂ ਦਾ, ਇਹਨਾਂ ਕਸਮਾਂ ਦਾ, ਇਹਨਾਂ ਧਰਮਾਂ ਦਾ, ਇਹਨਾਂ ਮਜ਼ਹਬਾਂ ਦਾ, ਆਪਣੇ ਮਾਂ-ਬਾਪ ਦੀ ਰਿਸਪੈਕਟ ਦਾ, ਆਪਣੇ ਅਹੁਦਿਆਂ ਦੀ ਰਿਸਪੈਕਟ ਦਾ ਪ੍ਰਭਾਵ ਘਟਦਾ ਗਿਆ ਤੇ ਉਹ ਬੰਦਿਆਂ ਨੇ ਆਪਣੇ ਜਿਹੜੇ ਦਸਤਖਤ ਨੇ, ਆਪਣੀ ਕਾਰਗੁਜ਼ਾਰੀ ਦੇ ਦੇ ਕੰਮਕਾਰ ਨੂੰ ਵੇਚਣਾ ਸ਼ੁਰੂ ਕਰ ਦਿੱਤਾ। ਬੜੀ ਸ਼ਰਮ ਵਾਲੀ ਗੱਲ ਹੈ, ਕੋਈ ਮਾਣ ਵਾਲੀ ਗੱਲ ਨਹੀਂ ਕਿ ਮਤਲਬ ਆਪ ਸਾਡੇ ਦੇਸ਼ ਦੇ ਵਿੱਚ ਬਹੁਤ ਸਾਰੇ ਆਈਏਐਸ ਅਫਸਰ, ਆਈਪੀਐਸ ਅਫਸਰ ਜਾਂ ਕੋਈ ਵੀ ਅਧਿਕਾਰੀ ਜਾਂ ਕਰਮਚਾਰੀ ਅੱਜ ਨੌਕਰੀ ਸਰਕਾਰੀ ਇਸ ਕਰਕੇ ਕਰਨ ਲਈ ਤਿਆਰ ਹੈ ਕਿ ਉਹਦੇ ਵਿੱਚ ਦੋ ਨੰਬਰ ਦੀ ਕਮਾਈ ਬਹੁਤ ਹੈ, ਟੌਰ ਟਪੱਕਾ ਬਹੁਤ ਹੈ, ਗਨਮੈਨ ਮਿਲ ਜਾਂਦੇ ਨੇ, ਘਰ ਦੀਆਂ ਰਿਹਾਇਸ਼ਾਂ ਮਿਲ ਜਾਂਦੀਆਂ ਨੇ, ਸਭ ਕੁਛ ਸੁੱਖ ਸੁੱਖ ਸਹੂਲਤਾਂ ਮਿਲ ਜਾਂਦੀਆਂ ਨੇ। ਪਰ ਕੁਛ ਇੱਕ ਵਿਅਕਤੀਆਂ ਨੂੰ ਛੱਡ ਕੇ ਬਹੁਤ ਸਾਰੇ ਵਿਅਕਤੀ ਦੇ ਵਿੱਚੋਂ ਕੋਈ ਵੀ ਵਿਅਕਤੀ ਜਿਹੜਾ ਹੈ, ਉਹ ਦੇਸ਼ ਦੀ ਸੇਵਾ ਵਾਸਤੇ, ਅਨੁਸ਼ਾਸਨ ਦੇ ਕੰਟਰੋਲ ਵਾਸਤੇ, ਅਨੁਸ਼ਾਸਨ ਨੂੰ ਲਾਗੂ ਕਰਨ ਵਾਸਤੇ, ਸੰਵਿਧਾਨ ਦੀ ਰੱਖਿਆ ਕਰਨ ਵਾਸਤੇ, ਕਾਨੂੰਨ ਦੀ ਰੱਖਿਆ ਕਰਨ ਵਾਸਤੇ ਤੇ ਇਨਸਾਫ ਦੀ ਰੱਖਿਆ ਕਰਨ ਵਾਸਤੇ, ਇਨਸਾਫ ਦੇਣ ਵਾਸਤੇ ਨੌਕਰੀ ਨਹੀਂ ਕਰ ਰਿਹਾ।
ਬਹੁਤ ਸਾਰੇ ਜਿਹੜੇ ਟੈਸਟ ਨੇ, ਜਿਨ੍ਹਾਂ ਦੇ ਵਿੱਚ ਦੀ ਪਹਿਲੀਆਂ ਸੇਵਾਵਾਂ ਗੁਜ਼ਰਦੀਆਂ ਸਨ, ਕਰੈਕਟਰ ਸਰਟੀਫਿਕੇਟ, ਕਰੈਕਟਰ ਵੈਰੀਫਿਕੇਸ਼ਨ ਹੁੰਦੇ ਸੀ, ਪੁਲਿਸ ਦੀਆਂ ਵੈਰੀਫਿਕੇਸ਼ਨਾਂ ਹੁੰਦੀਆਂ ਸੀ, ਉਹਨਾਂ ਦੇ ਪਿੰਡਾਂ ਤੋਂ, ਪੰਚਾਇਤਾਂ ਤੋਂ, ਲੋਕਾਂ ਤੋਂ ਪੁੱਛਿਆ ਜਾਂਦਾ ਸੀ ਵੀ ਇਹਨਾਂ ਬੰਦਿਆਂ ਦਾ, ਇਸ ਬੰਦੇ ਦਾ ਕਿਰਦਾਰ ਕੀ ਹੈ। ਅੱਜ ਕੋਈ ਐਸੀ ਕੋਈ ਰਵਾਇਤ ਸਾਹਮਣੇ ਨਹੀਂ ਆਉਂਦੀ। ਇੱਕ ਫਾਰਮੈਲਿਟੀ ਹੈ ਕਿ ਪੁਲਿਸ ਵੈਰੀਫਿਕੇਸ਼ਨ ਹੁੰਦੀ ਹੈ, ਜੇ ਮੈਡੀਕਲ ਹੁੰਦਾ ਹੈ ਤੇ ਮੈਡੀਕਲ ਵੀ ਫਾਰਮੈਲਿਟੀ ਦੇ ਤੌਰ ਤੇ ਹੈ। ਜਿੰਨਾ ਗੁੜ ਪਾ ਲੋਗੇ ਓਨਾ ਮਿੱਠਾ ਹੁੰਦਾ ਜਾਂਦਾ ਹੈ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਇੱਕ ਡਾਕਟਰ ਰੁਤਬਿਆਂ ਦੇ ਉੱਤੇ ਜੇ ਬੰਦੇ ਰਿਸ਼ਵਤ ਲੈਂਦੇ ਫੜੇ ਜਾਂਦੇ ਨੇ, ਆਈ ਪੀ ਐਸ ਅਫਸਰ ਰਿਸ਼ਵਤ ਲੈਂਦੇ ਫੜੇ ਜਾਂਦੇ ਨੇ, ਆਈ ਏ ਐਸ ਅਫਸਰ ਰਿਸ਼ਵਤ ਲੈਂਦੇ ਫੜੇ ਜਾਂਦੇ ਨੇ, ਤਾਂ ਕਿਰਦਾਰ ਦੇ ਉੱਤੇ ਸ਼ੱਕ ਕਰਨਾ ਇੱਕ ਸੁਭਾਵਿਕ ਬਣ ਜਾਂਦਾ ਹੈ। ਇਹਨਾਂ ਚੀਜ਼ਾਂ ਨੇ ਇੱਕ ਅਜਿਹਾ ਪ੍ਰਭਾਵ ਪਾਇਆ ਕਿ ਇਹ ਲੋਕ ਆਪਣੀਆਂ ਅਹੁਦਿਆਂ ਦੀ ਦੁਰਵਰਤੋਂ ਕਰਦਿਆਂ ਹੋਇਆਂ, ਰਾਜਨੀਤਿਕ ਪਾਰਟੀਆਂ ਨੂੰ ਫਾਇਦੇ ਦਿੰਦੇ ਹੋਏ ਰਾਜਨੀਤੀ ਦੇ ਵਿੱਚ ਘੁਸੜਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ। ਕਿਸੇ ਨੇ ਰਾਜ ਸਭਾ ਦੀ ਮੈਂਬਰੀ ਲੈ ਲਈ, ਕਿਸੇ ਨੇ ਐਮ ਐਲ ਏ ਬਣਨ ਦੀ ਕੋਸ਼ਿਸ਼ ਕੀਤੀ, ਕਿਸੇ ਨੇ ਐਮ ਪੀ ਬਣਨ ਦੀ ਕੋਸ਼ਿਸ਼ ਕੀਤੀ। ਕਈ ਇੱਥੋਂ ਤੱਕ ਕਿ ਬਹੁਤ ਸਾਰੇ ਸਾਡੀ ਸਤਿਕਾਰਯੋਗ ਫੌਜ ਦੇ ਜਰਨੈਲ, ਸਾਡੇ ਆਈ ਏ ਐਸ ਅਫਸਰ, ਆਈ ਪੀ ਐਸ ਅਫਸਰ, ਸਾਡੇ ਵੱਡੇ ਵੱਡੇ ਕਰਮਚਾਰੀ, ਡਾਕਟਰ, ਇੰਜੀਨੀਅਰਸ ਨੌਕਰੀਆਂ ਛੱਡ ਕੇ ਰਾਜਨੀਤੀ ਦੇ ਵਿੱਚ ਇੱਕ ਐਮ ਐਲ ਏ ਦੀ ਸੀਟ ਵਾਸਤੇ ਲੜ ਰਹੇ ਨੇ, ਜਦੋਂ ਕਿ ਇਹੀ ਐਮ ਐਲ ਏ ਉਹਨਾਂ ਦੇ ਅੱਗੇ ਆਣ ਕੇ ਰਿਕੁਐਸਟ ਕਰਦੇ ਸੀ ਕਿ ਸਾਡੇ ਲੋਕਾਂ ਨੂੰ ਇਨਸਾਫ ਦਿੱਤਾ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ, ਸਾਡੇ ਸੰਵਿਧਾਨ ਦੀ ਰਾਖੀ ਕੀਤੀ ਜਾਵੇ, ਅਸੀਂ ਤੁਹਾਡੇ ਨਾਲ ਸਹਿਯੋਗ ਕਰਾਂਗੇ। ਕਾਨੂੰਨੀ ਤੌਰ ਤੇ ਸੰਵਿਧਾਨ ਦੀਆਂ ਜਿਹੜੇ ਤਿੰਨ ਥੰਮ੍ਹ ਸੀਗੇ, ਵਿਧਾਨ ਪਾਲਿਕਾ ਨੇ ਕਾਨੂੰਨ ਬਣਾਉਣੇ ਸੀਗੇ, ਪਾਰਲੀਮੈਂਟ ਦੇ ਵਿੱਚ ਕਾਨੂੰਨ ਬਣਦੇ ਸੀ, ਵਿਧਾਨ ਸਭਾਵਾਂ ਦੇ ਵਿੱਚ ਕਾਨੂੰਨ ਬਣਦੇ ਸੀ, ਉਹਨਾਂ ਨੇ ਕਾਨੂੰਨ ਬਣਾਉਣੇ, ਉਹਨਾਂ ਦੀ ਸਕਰੂਟਨੀ ਸੁਪਰੀਮ ਕੋਰਟ ਤੇ ਹੋ ਜਾਣੀ, ਉਹ ਕਾਨੂੰਨ ਲਾਗੂ ਹੋ ਜਾਣੇ, ਲਾਗੂ ਹੋ ਕੇ ਜਿਹੜੀ ਕਾਰਜ ਕਾਰਜ ਪ੍ਰਣਾਲੀ ਸੀ ਉਹਨਾਂ ਨੇ ਉਹਨੂੰ ਲਾਗੂ ਕਰਨਾ ਤੇ ਇਨਸਾਫ ਪ੍ਰਣਾਲੀ ਨੇ ਉਹਦੇ ਤੇ ਵੇਖਣਾ ਵੀ ਇਹ ਲਾਗੂ ਪ੍ਰੋਪਰ ਹੋਇਆ ਹੈ ਕਿ ਨਹੀਂ ਹੋਇਆ। ਅੱਜ ਦੀ ਡੇਟ ਦੇ ਵਿੱਚ ਵਿਧਾਨ ਸਭਾਵਾਂ ਦੇ ਵਿੱਚ, ਪਾਰਲੀਮੈਂਟਾਂ ਦੇ ਵਿੱਚ, ਸੰਸਦ ਦੇ ਵਿੱਚ ਕੀਤੇ ਹੋਏ, ਪਾਸ ਕੀਤੇ ਹੋਏ ਬਿੱਲ ਦੀ ਜਿਹੜੀ ਡਰਾਫਟਿੰਗ ਹੈ ਉਹ ਚੰਗੇ ਚੰਗੇ ਸੀਨੀਅਰ ਸੈਕਟਰੀਆਂ ਤੋਂ ਕਰਵਾਈ ਜਾਂਦੀ ਹੈ, ਆਪਣੀ ਮਰਜ਼ੀ ਨਾਲ ਕਰਵਾਈ ਜਾਂਦੀ ਹੈ। ਸੰਵਿਧਾਨ ਬਦਲਣ ਤੱਕ ਲੈ ਜਾਂਦੇ ਨੇ, ਕਾਨੂੰਨ ਬਦਲਣ ਤੱਕ ਲੈ ਜਾਂਦੇ ਨੇ। ਉਹਨਾਂ ਨੂੰ ਹੁਕਮ ਕੀਤੇ ਜਾਂਦੇ ਨੇ ਕਿ ਆਹ ਲਾਈਨਾਂ ਇਸ ਤਰੀਕੇ ਨਾਲ ਪਾਉਣੀਆਂ ਨੇ।
ਉਹਦੇ ਆਧਾਰ ਦੇ ਉੱਤੇ ਸਾਰੇ ਦਾ ਸਾਰਾ ਸਿਸਟਮ ਜਿਹੜਾ ਉਹ ਕੋਲੈਪਸ ਹੋ ਰਿਹਾ। ਇਸ ਕਰਕੇ ਆਪਾਂ ਨੂੰ ਇਸ ਗੱਲ ਤੇ ਵਿਚਾਰ ਕਰਨੀ ਪਏਗੀ ਕਿ ਦੇਸ਼ ਨੂੰ ਬਚਾਉਣ ਵਾਸਤੇ ਪ੍ਰਸ਼ਾਸਨਿਕ ਅਧਿਕਾਰੀਆਂ, ਰਾਜਨੇਤਾਵਾਂ ਦੇ ਵਿੱਚ ਅਨੁਸ਼ਾਸਨਹੀਨਤਾ ਨੂੰ ਖਤਮ ਕਰਨ ਲਈ ਤੁਹਾਡੇ ਕੋਲ ਵੋਟ ਦਾ ਬਹੁਤ ਵਧੀਆ ਸਾਧਨ ਹੈ। ਸਮਾਂ ਆਇਆ ਹੈ, ਵੋਟ ਧਿਆਨ ਨਾਲ ਪਾਓ, ਚੰਗੇ ਵਿਅਕਤੀਆਂ ਨੂੰ ਪਾਓ, ਉਹਨਾਂ ਵਿਅਕਤੀਆਂ ਨੂੰ ਪਾਓ ਜਿਹੜੇ ਵਿਅਕਤੀ ਤੁਹਾਨੂੰ ਕਾਨੂੰਨ ਨੂੰ, ਅਨੁਸ਼ਾਸਨ ਨੂੰ, ਤੁਹਾਡੇ ਕੰਮਾਂ ਨੂੰ ਪਹਿਲ ਦੇ ਸਕਣ। ਜਿਹੜੇ ਵਿਅਕਤੀ ਤੁਹਾਨੂੰ ਮੁਫਤ ਦੀਆਂ ਸਹੂਲਤਾਂ ਦੇਣ ਦੇ ਲਾਰੇ ਲਾਉਂਦੇ ਨੇ, ਕਿਉਂਕਿ ਸਰਕਾਰ ਦੇ ਬਜਟ ਤੋਂ ਬਗੈਰ, ਸਰਕਾਰ ਦੀ ਆਮਦਨ ਤੋਂ ਬਗੈਰ ਕਿਸੇ ਵੀ ਵਿਅਕਤੀ ਨੂੰ ਕੋਈ ਸਹੂਲਤ ਜਿਹੜੀ ਆ ਉਹ ਨਹੀਂ ਮਿਲ ਸਕਦੀ। ਜੇ ਮਿਲਦੀ ਆ ਤੇ ਤੁਹਾਡੇ ਸਿਰ ਤੇ ਕਰਜ਼ੇ ਚਾੜ੍ਹੇ ਜਾ ਰਹੇ ਨੇ। ਕੋਈ ਕਰਜ਼ਾ ਸੈਂਟਰ ਤੋਂ ਲਿਆ ਜਾ ਰਿਹਾ, ਸੈਂਟਰ ਇੰਟਰਨੈਸ਼ਨਲ ਲੈਵਲ ਤੇ ਕਰਜ਼ੇ ਲੈ ਰਿਹਾ, ਸਾਡਾ ਦੇਸ਼ ਜਿਹੜਾ ਉਹ ਕਰਜ਼ਿਆਂ ਦੇ ਥੱਲੇ ਨੱਪਿਆ ਜਾ ਰਿਹਾ। ਮੰਗ ਕਰਨੀ ਹੈ, ਮਹਿੰਗਾਈ ਦੇ ਖਿਲਾਫ ਕਰੋ, ਰੁਜ਼ਗਾਰ ਦੇ ਖਿਲਾਫ, ਬੇਰੁਜ਼ਗਾਰੀ ਦੇ ਖਿਲਾਫ ਕਰੋ, ਸਿਹਤ ਸਹੂਲਤਾਂ ਦੇ ਬਾਰੇ ਆਪਣੀ ਮੰਗ ਕਰੋ, ਚੰਗੀ ਐਜੂਕੇਸ਼ਨ ਜਿਹੜੀ ਕਿ ਪ੍ਰਾਈਵੇਟ ਹੱਥਾਂ ਦੇ ਵਿੱਚ ਵੇਚ ਦਿੱਤੀ ਗਈ ਆ, ਉਹਦੇ ਤੇ ਉਹਦੇ ਕੰਟਰੋਲ ਵਾਸਤੇ ਯਤਨ ਕਰੋ, ਗਰੀਬ ਬੱਚਿਆਂ ਨੂੰ ਪੜ੍ਹਾਈ ਦਾ ਮੁੱਢਲਾ ਅਧਿਕਾਰ ਦਿਵਾਓ। ਜਿਹੜੀਆਂ ਨੌਕਰੀ ਦੇ ਨਾਲ, ਨੌਕਰੀ ਨੂੰ ਇੱਕ ਮਕਸਦ ਨਾ ਸਮਝੋ, ਨੌਕਰੀ ਦੇ ਨਾਲ ਨਾਲ ਆਪਣੇ ਰੁਜ਼ਗਾਰਾਂ ਨੂੰ ਨੂੰ ਖੁਦ ਪੈਦਾ ਕਰੋ, ਉਹਦੇ ਤੇ ਕੰਮ ਕਰੋ। ਸਰਕਾਰਾਂ ਮਦਦ ਕਰਨ, ਸਰਕਾਰਾਂ ਕਾਰੋਬਾਰਾਂ ਦੇ ਉੱਤੇ ਸਬਸਿਡੀਆਂ, ਕਾਰੋਬਾਰਾਂ ਦੇ ਉੱਤੇ ਕਰਜ਼ੇ ਦੇਣ, ਕਰਜ਼ੇ ਉਹ ਦੇਣ ਜਿਹੜੇ ਕਰਜ਼ੇ ਆਪਾਂ ਮੋੜ ਸਕਦੇ ਹੋਈਏ। ਜਿਹੜੇ ਕਰਜ਼ੇ ਮੋੜੇ ਨਹੀਂ ਜਾ ਸਕਦੇ, ਉਹਨਾਂ ਕਰਜ਼ਿਆਂ ਨੂੰ ਲੈ ਕੇ ਆਪਣਾ ਆਪਣਾ ਸਾਰਾ ਜਿਹੜਾ ਇੱਜ਼ਤ ਮਾਣ ਸਤਿਕਾਰ ਆ ਉਹਨੂੰ ਨਾ ਕਰੀਏ। ਨਵਾਂ ਇਸ਼ੂ ਜਿਹੜਾ ਆਇਆ ਆ, ਕੁਛ ਦਿਨਾਂ ਤੋਂ ਚੱਲ ਰਿਹਾ ਕਿ ਕਿਸਾਨ ਆਪਣੇ ਖੇਤਾਂ ਦੇ ਵਿੱਚ ਨਾੜ ਨੂੰ ਅੱਗ ਲਾ ਰਹੇ ਨੇ। ਬੜੀ ਭਿਆਨਕ ਦੁਰਘਟਨਾ ਹੋਈ ਕਿ ਇੱਕ ਪਰਿਵਾਰ ਦੇ ਤਿੰਨ ਜੀਅ ਜਿਹੜੇ ਨੇ ਉਹ ਨਾੜ ਦੀ ਅੱਗ ਦੇ ਕਾਰਨ ਸੜ ਗਏ। ਚਾਲੀ ਪੰਜਾਹ ਕਿਸੇ ਕਿਸਾਨ ਦੀਆਂ, ਕਿਸੇ ਗਰੀਬ ਬੰਦੇ ਦੀਆਂ ਬੱਕਰੀਆਂ ਸੜ ਗਈਆਂ, ਭੇਡਾਂ ਸੜ ਗਈਆਂ, ਰੁੱਖ ਸੜ ਰਹੇ ਨੇ, ਤੁਹਾਡੇ ਮਿੱਤਰ ਪਸ਼ੂ ਪੰਛੀ ਜੀਵ ਸੜ ਰਹੇ ਨੇ। ਇਹੋ ਜਿਹੀ ਕੀਤੀ ਹੋਈ ਕਮਾਈ ਦੇ ਨਾਲ ਜੇ ਮਾੜਾ ਜਿਹਾ ਮੀਂਹ ਪੈਂਦਾ ਤੇ ਆਪਾਂ ਮੁਆਵਜ਼ੇ ਲੈਣੇ ਸ਼ੁਰੂ ਕਰ ਦਿੰਦੇ ਹਾਂ। ਇਹ ਅੱਗਾਂ ਲਾ ਕੇ ਕਿਹੜੀ ਕਮਾਈ ਕਰ ਲਵਾਂਗੇ ਜਿਹਦੇ ਨਾਲ ਅਸੀਂ ਆਪਣੇ ਬੱਚਿਆਂ ਨੂੰ ਚੰਗੀ ਸੇਧ ਦੇ ਸਕਦੇ ਹਾਂ? ਆਪਣੇ ਬੱਚਿਆਂ ਨੂੰ ਤਿਆਰ ਕਰੋ, ਟਰੈਕਟਰ ਟਰਾਲੀਆਂ ਤੁਹਾਡੇ ਕੋਲ ਨੇ, ਆਪਣੀ ਫਸਲ ਬੀਜੋ, ਆਪਣੀਆਂ ਸਬਜ਼ੀਆਂ ਬੀਜੋ, ਉਹਨਾਂ ਦੀ ਮਾਰਕੀਟਿੰਗ ਆਪ ਕਰੋ। ਨਿਸਬਤ ਇਸ ਗੱਲ ਦੇ ਕਿ ਤੁਸੀਂ ਨੌਕਰੀਆਂ ਵਾਸਤੇ ਤਰਲੇ ਮਾਰਦੇ ਫਿਰੋ, ਨੌਕਰੀਆਂ ਵਾਸਤੇ ਪੈਸੇ ਦਿੰਦੇ ਫਿਰੋ, ਨੌਕਰੀਆਂ ਵਾਸਤੇ ਇਹਨਾਂ ਰਾਜਨੀਤਿਕਾਂ ਦੀਆਂ ਜਹਾਲਤਾਂ ਖੱਟਦੇ ਫਿਰੋ। ਇਹਦੇ ਨਾਲੋਂ ਵਧੀਆ ਹੈ ਕਿ ਆਪ ਮਿਹਨਤ ਕਰਕੇ ਆਪਣੇ ਬੱਚਿਆਂ ਨੂੰ ਮਿਹਨਤ ਕਰਨ ਵੱਲ ਧਿਆਨ ਦਿਵਾਓ, ਪੜ੍ਹਾਈ ਵੱਲ ਧਿਆਨ ਦਿਓ, ਇਹਨਾਂ ਨੂੰ ਕਾਲਜਾਂ, ਯੂਨੀਵਰਸਿਟੀਆਂ ਤੱਕ ਪਹੁੰਚਾਓ ਤਾਂ ਕਿ ਇਹ ਚੰਗੇ ਵਧੀਆ ਇਨਸਾਨ ਬਣ ਸਕਣ। ਜਿਹੜੇ ਵਿਅਕਤੀ ਪਲੱਸ ਟੂ ਕਰਕੇ ਬਾਹਰ ਦੇ ਮੁਲਕਾਂ ਨੂੰ ਤੁਰੇ ਜਾ ਰਹੇ ਨੇ, ਉਹਨਾਂ ਬੱਚਿਆਂ ਨੂੰ ਇੰਨੀਆਂ ਪ੍ਰੋਬਲਮ ਆ ਰਹੀਆਂ ਨੇ ਕਿ ਉਹਨਾਂ ਨੂੰ ਉਹਨਾਂ ਦੇ ਦੇਸ਼ਾਂ ਦੇ ਵਿੱਚ ਹੁਣ ਟਿਕਾਣਾ ਨਹੀਂ ਮਿਲ ਰਿਹਾ। ਨੰਬਰ ਦੋ, ਕਰਜ਼ਿਆਂ ਥੱਲੇ ਉਹ ਦੀ ਮਾਰ ਝੱਲ ਰਹੇ ਨੇ। ਨੰਬਰ ਤਿੰਨ ਇਹ ਕਿ ਜਦੋਂ ਵੀ ਕਿਤੇ ਦੁੱਖ ਸੁੱਖ ਤੁਹਾਡੇ ਤੇ ਪੈਂਦਾ, ਉਹ ਤੁਹਾਨੂੰ ਮਿਲਣ ਦੇ ਯੋਗ ਨਹੀਂ ਰਹਿੰਦੇ। Drishti ਚੈਨਲ ਤੇ ਅਗਲਾ ਵਿਸ਼ਾ ਫਿਰ ਸ਼ੁਰੂ ਕਰਾਂਗੇ। ਜੇ ਚੰਗਾ ਲੱਗੇ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਜ਼ਰੂਰ ਕਰਿਓ ਤਾਂ ਕਿ ਇਸ ਚੈਨਲ ਨੂੰ ਅੱਗੇ ਵਧਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।